ਹੋ ਜਾਓ, ਬਾਕੀ ਬੰਦੇ ਬਾਹਰ ਨੂੰ ਹੋ ਜਾਓ ਬਈ। ਨਾ ਵੀ ਨਾ, ਹੋ ਜਾਓ, ਲਾ ਦਈਏ। ਓਕੇ ਓਕੇ, ਨਾ ਬਈ, ਹੋ ਜਾਓ ਬਾਹਰ। ਬਾਹਰ ਨੂੰ ਹੋ ਜਾਓ ਸਾਰੇ ਮੇਰੇ ਭਰਾ।
ਇੱਕ।
ਵਧੀਆ ਜੋੜੀ ਆ, ਵਧੀਆ ਸਹਿਯੋਗ ਦਿਓ ਬਈ। ਕੁਰਸੀ ਤੇ ਬਹਿ ਜਾਓ ਇੱਕ ਜਣਾ।
ਦੋ।
ਇਹਨੇ ਦੱਸਣਾ ਆ।
ਤਿੰਨ, ਚਾਰ, ਪੰਜ, ਛੇ, 13।
13 ਤੋਂ ਇੱਕ ਕਰਮ ਉੱਪਰ ਆ ਜੀ 1 ਮਿੰਟ ਦੇ।
14।
ਰਾਸੀ ਝੋਟਾ ਚੱਲਦਾ ਆ ਜੀ।
15।
ਮੰਨਾ ਪੰਡਾਲ USA, Jasvir Singh Italy ਦਾ।
16।
ਨਾ ਮੇਰਾ ਵੀਰ, ਇਧਰੋਂ ਨਹੀਂ ਵੀ ਉਧਰੋਂ ਦੱਸੀ ਚੱਲਿਓ ਇੱਕ ਜਣਾ।
17।
ਉੱਪਰਲੇ ਪਾਸੇ ਬਾਲ ਚੱਲਦਾ ਸਰਜੀਤ ਸਿੰਘ ਸਾਧਪੁਰ ਦਾ।
18।
ਸਾਹਿਬ ਸਾਧਪੁਰ, ਗੋਪੀ ਸਰਪੰਚ ਸਾਧਪੁਰ।
19।
ਗੋਰਾ USA Sadhpur ਦਾ, ਬਿੰਦਾ ਠੋਲਾ ਹਟਾਵਾ ਇਸ ਜੁਗ ਦਾ।
20।
ਗੋਪੀ ਪਾ ਉਧਰ ਮੇਰਾ ਵੀ ਦੱਸ ਦਿਓ, ਕੁਰਸੀ ਤੇ ਚੱਲ ਜਾਓ ਇੱਕ ਜਣਾ।
21।
ਬੈਠ ਕੇ ਬੰਦੇ ਬੈਠ ਕੇ ਹੀ।
22। 57।
ਉਹ ਨਾ ਬਈ।
58।
ਕੰਮ ਖਰਾਬ ਕਰਨਗੇ ਲੱਗਦਾ ਤੁਸੀਂ।
ਨਾ ਜੀ।
ਛੱਡ ਦੇ
60।
ਮਾਰ ਦਿਓ ਤਾੜੀਆਂ ਇੱਕ ਵਾਰ ਫਿਰ ਜ਼ੋਰ ਦੇ ਨਾਲ। ਬਹੁਤ ਹੀ ਵਧੀਆ ਜੋਗ ਚੱਲੀ ਆ ਤੇ ਸਮਾਂ ਸੁਣੋ ਗੌਰ ਦੇ ਨਾਲ। ਸਮਾਂ ਆ 4 ਮਿੰਟ 47 ਸਕਿੰਟ 0 ਪੁਆਇੰਟ, 4:47 0। ਹਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ। ਆਜੋ 80 ਨੰਬਰ ਵਾਲੇ।